ਚੱਲ ਕੁੜੀਏ।
ਹਾਂਜੀ ਭਾਜੀ।
ਮੈਂ ਕਰਤਾ ਵਪਾਰੀ ਨੂੰ ਸੁਨੇਹਾ ਦੇ ਦਿੱਤਾ ਤੇ ਸ਼ਾਇਦ ਸਵੇਰੇ ਆਉਣਗੇ, ਕੋਈ ਨਹੀਂ, ਮੱਝ ਵੇਚ ਕੇ ਸਾਰ ਦਿੰਦੇ ਉਹਦਾ। ਪਰ ਹੁਣ ਇਹ ਤੋਂ ਗਾਹਾਂ ਮੇਰੇ ਹੱਥ ਖੜ੍ਹੇ ਆ, ਹੁਣ ਉਹਨੂੰ ਕਹਿ ਦੇਈਂ ਵੀ ਹੁਣ ਮੇਰੇ ਕੋਲ ਨਹੀਂ ਹੈਗਾ ਕੁਛ ਵੀ।
ਨਹੀਂ ਭਾਜੀ, ਹੁਣ ਮੱਝ ਵੇਚਣੀ ਪਊਗੀ?
ਫਿਰ ਕੁੜੀਏ, ਹੁਣ ਜੇ ਨਾ ਮੱਝ ਵੇਚਾਂਗੇ, ਤੇਰਾ ਘਰ ਉਜੜੂ।
ਭਾਜੀ, ਮੈਂ ਤਾਂ ਉਹਨਾਂ ਨੂੰ ਬਥੇਰਾ ਕਿਹਾ।
ਕੋਈ ਨਹੀਂ, ਐਤਕੀਂ ਨਾਲੇ ਮੈਂ ਪੈਸੇ ਦੇ ਦੂੰਗਾ ਤੇ ਮੈਂ ਉਹਦੇ ਮੂਹਰੇ ਹੱਥ ਜੋੜ ਕੇ ਆਊਂਗਾ ਵੀ ਭਾਈ, ਹੁਣ ਹੱਥ ਖੜ੍ਹੇ ਆ, ਹੁਣ ਨਹੀਂ ਸਾਡੇ ਕੋਲ ਵੇਚਣ ਨੂੰ ਕੱਖ ਵੀ।
ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ, ਮੈਂ ਕਿਹਾ ਉਹ ਤਾਂ ਆਪ ਆਪਣੀ ਰੋਟੀ ਮਸੀਂ ਚੱਲਦੀ ਆ, ਪਾਣੀ ਆ ਗਿਆ ਸੀ।
ਤੇ ਕੁੜੀਏ, ਇਹ ਜਿਹੜੇ ਲਾਲਚੀ ਬੰਦੇ ਆ, ਇਹਨਾਂ ਦਾ ਢਿੱਡ ਤਾਂ ਭਰਦਾ ਨਹੀਂ ਹੁੰਦਾ।
ਮੰਨਦੇ ਹੀ ਨਹੀਂ ਹੈਗੇ ਉਹ। ਹਾਂਜੀ।
ਚੱਲ ਕੋਈ ਨਹੀਂ, ਫੇਰ ਵੀ ਤੂੰ ਚੱਲ, ਉਹਨੂੰ ਕਹਿ ਵੀ ਪੈਸੇ ਪਹੁੰਚ ਜੂਗੇ, ਪਰ ਪਹੁੰਚਣੇ ਹੁਣ ਆਖਰੀ ਚਾਂਸ ਆ, ਇਸ ਤੋਂ ਗਾਂਹ ਆਪਣੇ ਹੱਥ ਖੜ੍ਹੇ ਆ, ਹੁਣ ਨਹੀਂ ਆਪਾਂ ਕੁਛ।
ਠੀਕ ਆ ਭਾਜੀ, ਫਿਰ ਮੈਂ ਚੱਲਦੀ ਆ, ਹਨਾ। ਠੀਕ ਆ, ਚੰਗਾ ਭਾਜੀ ਫਿਰ।
ਮੈਂ ਆਉਣਾ ਪੈਸੇ ਲੈ ਕੇ।
ਠੀਕ ਆ।
ਦੱਸ, ਮੈਨੂੰ 2 ਦਿਨ ਹੋ ਗਏ ਆਈ ਬੈਠੀ ਨੂੰ, ਕੁਛ ਦੱਸਦੇ ਨਾ ਪੁੱਛਦੇ ਨਾ। ਮੈਂ ਜਾਣ ਤੋਂ ਬੈਠੀ ਆਂ, ਮੈਨੂੰ 2 ਦਿਨ ਹੋ ਗਏ ਆਈ ਨੂੰ। ਉਹ ਵੀ ਆਈ, ਉਹਨੇ ਵੀ ਨਹੀਂ ਮੈਨੂੰ ਕੁਛ ਦੱਸਿਆ। ਬਿੱਟੂ ਨੂੰ ਆਵਾਜ਼ ਮਾਰਦੀ ਆਂ, ਉਹ ਤਾਂ ਮੈਨੂੰ ਕੁਛ ਦੱਸੂਗਾ। ਬਿੱਟੂ, ਓ ਬਿੱਟੂ।
ਹਾਂ ਭੈਣ, ਹਾਂ। ਹਾਂ, ਦੱਸ।
ਤੂੰ ਵੀ ਨਹੀਂ ਮੈਨੂੰ ਕੁਛ ਦੱਸਦਾ, ਉਹ ਵੀ ਨਹੀਂ ਮੈਨੂੰ ਕੁਛ ਦੱਸਦੀ। 2 ਦਿਨ ਮੈਨੂੰ ਤਾਂ ਬੰਨ੍ਹ ਕੇ ਬਿਠਾ ਲਿਆ ਆ। ਮੈਨੂੰ ਤਾਂ ਦੱਸੋ ਕੁਛ, ਮੈਂ ਤਾਂ ਜਾਵਾਂ।
ਉਹ ਭੈਣ, ਸਬਰ ਤਾਂ ਕਰ, ਉਹਨਾਂ ਸਵੇਰੇ ਮੇਰੀ ਗੱਲ ਹੋਈ ਆ, ਉਹ ਕਹਿੰਦੀ ਵੀ ਭਾਜੀ ਨੇ ਆ ਜਾਣਾ ਆ। ਅੱਛਾ, ਆਊਗੇ, ਦੇ ਕੇ ਤੋਰਾਂਗੇ ਤੈਨੂੰ।
ਉਹ ਮੈਂ ਕਿਹਾ ਫਿਰ ਦਿਨ ਲਾਗੇ ਆਈ ਜਾਂਦੇ, ਫਿਰ ਸੌ ਚੀਜ਼ ਹਜੇ ਬਣਾਉਣੀ।
ਉਹ ਕੋਈ ਗੱਲ ਨਹੀਂ, ਆਊਗਾ ਉਹ, ਆ ਜਾਣਾ ਉਹਨੇ।
ਹਾਂ, ਫਿਰ ਦੱਸੋ ਮੈਨੂੰ ਕੁਛ, ਮੈਂ ਵੀ ਕੋਈ ਪਿੱਛੇ ਦੇਖਣਾ, ਤੈਨੂੰ ਪਤਾ ਵਿਆਹ ਸ਼ਾਦੀਆਂ 'ਚ ਕੰਮ ਕਿੰਨਾ ਹੁੰਦਾ ਆ, ਸਾਰਾ ਆਪ ਹੀ ਕਰਵਾਉਣਾ ਆ। ਬਿੱਟੂ। ਉਹਨੇ ਆਉਣਾ ਵੀ ਹੈਗਾ ਆ?
ਉਹ ਭੈਣ ਦੱਸ, ਤੈਨੂੰ ਦੱਸੀ ਜਾਨਾ, ਉਹਨੇ ਮੈਨੂੰ ਕਿਹਾ ਵੀ ਆਉਣਾ, ਮੈਂ ਤੇਰੇ ਸਾਹਮਣੇ ਜੇ ਨਹੀਂ ਤਾਂ ਹੁਣ ਯਕੀਨ ਨਹੀਂ ਜੇ ਤੈਨੂੰ ਮੈਂ ਉਹਨੂੰ ਮਾਰਦਾ। ਅਮਰਜੀਤ।
ਉਹ ਮੈਂ ਵੀ ਇੱਥੇ ਬੰਨ੍ਹ ਕੇ ਬੈਠੀ ਆ ਨਾ।
ਉਹ ਕੋਈ ਗੱਲ ਨਹੀਂ, ਮੈਂ ਪੁੱਛ ਲਾਂਗਾ ਤੇਰੇ। ਅਮਰਜੀਤ।
ਹਾਂਜੀ।
ਗੱਲ ਸੁਣ ਮਾੜਾ ਜਿਹਾ, ਆ ਇੱਧਰ। ਉਹ ਮੇਰੀ ਗੱਲ ਸੁਣ।
ਹਾਂਜੀ।
ਉਹਨੇ ਵੀਰੇ ਤੇਰੇ ਨੇ ਆਉਣਾ ਵੀ ਕਿ ਨਹੀਂ ਆਉਣਾ? ਆ ਭੈਣ ਉਦਣ ਦੀ 2 ਦਿਨ ਹੋ ਗਏ ਇੱਥੇ ਬੈਠੀ ਆ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਮੈਂ ਦੱਸਿਆ ਤਾਂ ਹੈ ਵੀ ਜਾਂ ਹੁਣ ਉਹਨੇ ਕਿਹਾ ਆ ਵੀ ਮੈਂ ਇੱਕ ਦੋ ਦਿਨਾਂ ਚ ਆਉਣਾ ਆ, ਹੁਣ ਆਊਗਾ ਹੀ ਵਿਚਾਰਾ ਉਹ।
ਲੈ ਭੈਣ, ਹੁਣ ਸੁਣ ਲਾ।
ਫੇਰ ਆ ਜਾਣਾ ਉਹਨੇ, ਜਿਗਰਾ ਕਰ ਹੁਣ।
ਚੱਲ ਕੋਈ ਨੀ, ਸ਼ਾਮ ਤੱਕ ਦੇਖ ਲੈਂਦੇ।
ਆਹੋ, ਕੋਈ ਗੱਲ ਨਹੀਂ, ਅੱਜ ਦਾ ਦਿਨ ਦੇਖ, ਕੋਈ ਗੱਲ ਨਹੀਂ, ਨਹੀਂ ਤਾਂ ਫੇਰ ਭੇਜ ਦੇਵਾਂਗੇ, ਫੇਰ ਕਿਹੜੀ ਗੱਲ ਆ।
ਆਹੋ, ਫਿਰ ਕਰਨਾ ਹੀ ਪੈਣਾ ਕੁਛ।
ਆਹੋ।
ਜੇ ਤੁਹਾਨੂੰ ਨਹੀਂ ਯਕੀਨ ਹੈਗਾ, ਲਿਓ ਮੈਂ ਇੱਕ ਵਾਰੀ ਫੋਨ ਕਰਕੇ ਫਿਰ ਪੁੱਛ ਲੈਂਦੀ ਆ ਭਾਜੀ।
ਆ ਲੈ ਫੜ, ਫੋਨ ਕਰ, ਪੁੱਛ ਲੈ ਇੱਕ ਵਾਰੀ।
ਪਤਾ ਬਿੱਟੂ, ਜੇ ਮੈਂ ਨਾ ਪੈਸੇ ਲੈ ਗਈ ਫਿਰ ਵੀ ਮੈਨੂੰ ਘਰਦਿਆਂ ਨੇ ਬੋਲਣਾ, ਕਹਿਣਾ ਤੂੰ 2 ਦਿਨ ਲਾ ਕੇ ਵੀ ਆਈ, ਫਿਰ ਤੂੰ ਪੈਸੇ ਵੀ ਨਾ ਲੈ ਕੇ ਆਈ ਫਿਰ।
ਭੈਣ ਜਿਗਰਾ ਰੱਖ, ਫੋਨ ਕਰਕੇ ਹੁਣੇ ਤੈਨੂੰ ਦੱਸ ਦੇਣਾ।
ਦੇਖਦੀ ਆ ਫੋਨ ਲਾ ਕੇ ਭਾਜੀ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਤੁਸੀਂ ਕਦੋਂ ਕੁ ਆਉਣਾ ਆ? ਅੱਛਾ, ਠੀਕ ਆ, ਤੁਰੇ ਹੋ ਆ? ਚਲੋ ਠੀਕ ਆ, ਆ ਜਾਓ ਫਿਰ। ਮੈਂ ਕਿਹਾ ਚਲੋ ਠੀਕ ਆ, ਹਾਂਜੀ, ਠੀਕ ਆ, ਓਕੇ।
ਕਰਦੀ ਤਾਂ ਹੈਗੀ ਫੋਨ, ਕੀ ਕਹਿੰਦੀ ਆ।
ਆ ਲਓ।
ਹਾਂ।
ਭਾਜੀ ਕਹਿੰਦਾ ਮੈਂ ਤੁਰਿਆ ਆ ਬਸ, ਕਹਿੰਦਾ ਮੈਂ ਆ ਪਹੁੰਚ।
ਉਹ ਆਉਣਾ ਹੈਗਾ ਉਹਨੇ।
ਆਣਾ ਹੀ ਆ, ਹੁਣ ਤੁਹਾਡੇ ਸਾਹਮਣੇ ਫੋਨ ਕੀਤਾ ਆ।
ਮੈਂ ਗੇੜਾ ਲੈਣ ਜਾਣਾ। ਅੱਛਾ।
ਆ ਜਾਣਾ ਆ ਬਸ, ਤੁਰੇ ਹੋ ਆ।
ਚੱਲ ਇਹ ਵੀ ਕਹਿੰਦਾ ਮੈਂ
ਆ ਗੁੱਜਰਪੁਰੋਂ ਥੋੜ੍ਹਾ ਜਿਹਾ ਸਮਾਨ ਆ ਕਿਸੇ ਦੇ ਘਰੋਂ ਛੱਡ ਕੇ ਆਉਣਾ ਆ।
ਕੋਈ ਨਹੀਂ, ਚੱਲ ਜਿਓ ਫਿਰ ਤੁਸੀਂ।
ਲੈ ਭੈਣ ਕਹਿੰਦੀ ਆਉਂਦਾ ਆ।
ਚੱਲ ਕੋਈ ਨਹੀਂ, ਫੇਰ ਉਡੀਕ ਲੈਂਦੀ।
ਹਾਂ, ਚੱਲ ਠੀਕ ਆ ਫਿਰ।
ਅਮਰਜੀਤ।
ਹਾਂਜੀ।
ਥੱਲੇ ਗੇਟ ਖੜ ਗਿਆ। ਮੈਂ ਦੇਖਦੀ ਹਾਂ, ਤੂੰ ਘੁੱਟ ਕੁ ਚਾਹ ਬਣਾ ਲੈ ਹੈਂ। ਮੈਂ ਦੇਖਦੀ ਹਾਂ ਕੌਣ ਆਇਆ ਹੈ।
ਦੇਖ ਲਓ ਕੌਣ।
ਆਹੋ, ਚੱਲ ਤੂੰ ਚਾਹ ਬਣਾ ਲਾ। ਹਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ। ਠੀਕ। ਨਹੀਂ ਨਹੀਂ, ਤੁਸੀਂ ਉੱਥੋਂ ਬੈਠੋ, ਮੈਂ ਬੁਲਾਉਂਦੀ ਤੇਰੀ ਭੈਣ ਨੂੰ।
ਬੁਲਾ ਲਓ।
ਆਹੋ, ਨਹੀਂ ਬੈਠੋ ਉੱਥੇ, ਬੁਲਾਨੀ ਆ ਮੈਂ। ਅਮਰਜੀਤ, ਆ ਤੇਰਾ ਭਰਾ ਆਇਆ, ਪਾਣੀ ਦਾ ਘੁੱਟ ਲੈ ਕੇ ਆ। ਆ ਜਾ ਥੱਲੇ ਨੂੰ ਨਾਲੇ। ਅਮਰਜੀਤ, ਆ ਜਾ ਹੁਣ, ਕਹੇ ਤੇ ਸ਼ਿਕੰਜਵੀਆਂ ਲੱਗ ਪਈ ਬਣਾਉਣ ਤੂੰ, ਘੋਲ ਲਿਆ ਹੋਣਾ ਮਿੱਠਾ, ਫੋਕਾ ਪਾਣੀ ਨਹੀਂ ਲੰਘਦਾ। ਆ ਜਾ, ਲੈ ਆ। ਆ ਜਾ, ਆ ਜਾ, ਲੈ ਆ। ਚੱਲ।
ਸਤਿ ਸ਼੍ਰੀ ਅਕਾਲ।
ہور ਭਾਜੀ ਠੀਕ ਸੀ ਭਾਬੀ?
ਹਾਂਜੀ, ਠੀਕ। ਹੋਰ ਭੈਣ ਜੀ, ਸਿਹਤ ਤੁਹਾਡੀ ਠੀਕ?
ਸਭ ਠੀਕ ਠਾਕ ਆ, ਸਭ ਠੀਕ ਠਾਕ ਆ। ਤੁਸੀਂ ਸੁਣਾਓ ਘਰ ਪਰਿਵਾਰ?
ਬਸ ਠੀਕ ਹੈ। ਹੋਰ ਭੈਣ ਜੀ, ਕਿੱਦਾਂ, ਠੀਕ ਹੈ? ਬੱਚੇ ਠੀਕ ਸੀ?
ਹਾਂ, ਠੀਕ ਆ, ਠੀਕ ਆ ਸਭ।
ਸਾਡੇ ਵੱਲੋਂ ਤਾਂ ਪਾਣੀ ਆ ਗਿਆ, ਨੁਕਸਾਨ ਹੋ ਗਿਆ ਕਾਫੀ।
ਅੱਛਾ, ਨੁਕਸਾਨ ਤਾਂ ਬਥੇਰਿਆਂ ਦੇ ਹੋਏ ਆ, ਤੇ ਤੂੰ ਤਾਂ ਫੇਰ ਵੀ ਘਰ 'ਚ, ਜਿਨ੍ਹਾਂ ਦੇ ਘੱਟ ਹੈਗੇ ਉਹ ਵੀ ਤਾਂ ਸਾਰਦੇ ਹੀ ਆ।
ਹਾਂਜੀ, ਇਹ ਤਾਂ ਹੈ।
ਉਹ ਵੀ ਸਾਰੀ ਜਾਂਦੇ ਆ।
ਹੁਣ ਭਾਈ ਸਾਹਿਬ ਜੀ ਕਿੱਧਰ ਗਏ?
ਇੱਥੇ ਹੀ ਹੋਣਾ, ਬਾਹਰ ਗੱਡੀ ਦੇ ਕੋਲ ਹੀ ਹੋਣਾ ਆ।
ਅੱਛਾ।
ਗੇੜਾ ਗੂੜਾ ਆਇਆ ਸੀ ਇਹਨਾਂ ਨੂੰ, ਉਹ ਤੈਨੂੰ ਹੀ ਉਡੀਕਦਾ ਸੀ, ਕਹਿੰਦਾ ਚੱਲ ਮੈਂ ਉਹਦੇ ਆਏ ਤੇ ਚੱਲ ਜਾਂਦਾ, ਮਿਲ ਕੇ ਚੱਲ ਜਾਂਦਾ, ਇੱਥੇ ਹੀ ਹੋਣਾ ਆ।
ਅੱਛਾ। ਬੁਲਾਓ ਜੀ।
ਕੋਈ ਨਹੀਂ, ਮੈਂ ਬੁਲਾਉਣੀ।
ਭਾਜੀ, ਹੋਰ ਫਿਰ ਕਿੱਦਾਂ, ਠੀਕ ਆ ਘਰ?
ਹਾਂਜੀ, ਠੀਕ। ਕਿੱਦਾਂ? ਇਹ ਜ਼ਿਆਦਾ ਫੇਰ ਤਾਂ ਨਹੀਂ ਬੋਲਿਆ ਇਹ?
ਨਹੀਂ ਭਾਜੀ, ਫੇਰ ਤਾਂ ਬੋਲੇ ਨਹੀਂ ਹੈਗੇ। ਤੁਸੀਂ ਹੁਣ ਇਹ ਕਿੱਥੋਂ ਪੈਸੇ ਫੜ ਕੇ ਲਿਆਂਦੇ ਕਿਸੇ ਕੋਲ?
ਬਸ ਮੈਂ ਮੱਝ ਵੇਚਤੀ ਫਿਰ ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਬਜ਼ੀ ਸੁਬਜ਼ੀ ਦਾ ਲਾ ਲਾਂਗੇ ਗੇੜਾ, ਫੇਰ ਕਿਤੇ ਲੈ ਲਵਾਂਗੇ ਜਦੋਂ ਕਿਤੇ। ਇਹਨਾਂ ਦਾ ਸਰ ਜਵੇ। ਹੁਣ ਕਿਤੇ ਚੱਲਿਆ ਗੱਡੀ ਲੈ ਕੇ?
ਹਾਂਜੀ, ਜਾਣਾ ਸੀਗਾ ਗੇੜਾ ਲੈ ਕੇ।
ਅੱਛਾ। ਚਲੋ, ਮੈਂ ਕਿਹਾ ਜੇ ਹੁਣ ਤੰਗ ਕਰੂਗੇ ਮੁੜ ਕੇ, ਜੇ ਨਾ ਦਿੱਤੇ ਤਾਂ। ਚਲੋ, ਪਰ ਹੁਣ ਇਸ ਤੋਂ ਬਾਅਦ ਮੇਰੇ ਕੋਲ ਨਹੀਂ ਹੈਗੇ, ਹੁਣ ਤਾਂ ਆਪਣੇ ਕੋਲ ਬਸ ਲਾਸਟ ਵਾਰੀ ਆ।
ਉਹ ਬੱਲੇ, ਮਿੱਟੀ ਬੜੀ ਪਈ ਓ। ਚੱਲੀਏ, ਖੜ੍ਹ ਜਾ ਯਾਰ, ਪਹਿਲਾਂ ਯਾਰ ਤਰਪਾਲ ਦੇਖਾਂ, ਪਿੱਛੇ ਖੁੱਲ੍ਹੀ ਆ, ਕਰੇ ਦੇਵਾਂ ਬਾਹਰ ਨੂੰ, ਸੈੱਟ ਜਿਹੀ ਕਰਨੇ ਵਾਲੀ ਆ। ਆ ਵੀ ਚੱਲ ਕੋਈ ਨਹੀਂ, ਵਿੱਚ ਨੂੰ ਕਰ ਦਿੰਦੇ ਆ। ਇਹ ਕਿਹੜਾ ਕਿਤੇ ਚੱਲਿਆ। ਬਸ। ਚੱਲ ਕੋਈ ਨਹੀਂ।
ਬਿੱਟੂ।
ਹਾਂ ਭੈਣ।
ਆ ਗਿਆ ਤੇਰਾ ਸਾਲਾ।
ਅੱਛਾ।
ਆਹੋ, ਮੈਂ ਨੀ ਉੱਪਰ ਚੜ੍ਹਨ ਦਿੱਤਾ, ਮੈਂ ਥੱਲੇ ਬਿਠਾ ਦਿੱਤਾ।
ਲੈ ਕੇ ਵੀ ਆਇਆ ਪੈਸੇ?
ਕੀ ਪਤਾ, ਲਿਫਾਫਾ ਤਾਂ ਫੜਿਆ ਸੀ, ਮੈਂ ਕਿਹੜਾ ਹੁਣ ਉਹਦਾ ਲਿਫਾਫਾ ਖੋਲ੍ਹ ਕੇ ਦੇਖਿਆ ਆ।
ਚੱਲ ਕੋਈ ਨਹੀਂ, ਥੱਲੇ ਬੈਠਾ।
ਥੱਲੇ ਬਿਠਾ ਲਿਆ, ਮੈਂ ਨੀ ਉੱਪਰ ਥੱਲੇ ਉਹਨੂੰ ਪਾਣੀ ਪਿਲਾਤਾ ਅਮਰਜੀਤ ਨੇ।
ਬੈਠਾ ਰਹਿਣ ਦੇ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ।
ਹਾਂ।
ਪਾਣੀ ਪਿਲਾਤਾ?
ਪਾਣੀ ਪਿਲਾਤਾ।
ਬਸ ਠੀਕ ਆ।
ਹਾਂ, ਮੈਂ ਨੀ ਉੱਪਰ ਚੜ੍ਹਨ ਦਿੱਤਾ ਹੈਗਾ।
ਉਹ ਆ ਜਾਓ ਤੁਸੀਂ, ਹੁਣ ਇੱਥੇ ਗੱਲਾਂ ਮਾਰੀ ਜਾਂਦੇ ਆ। ਉਹ ਭਾਜੀ ਨੇ ਜਾਣਾ ਆ ਮੁੜ ਕੇ।
ਉਹ ਆ ਜਾਂਦੇ ਆ, ਜਾਣਾ ਉਹਨੇ ਉੱਥੇ ਬ੍ਰਿਗੇਡੀਅਰ ਲੱਗਾ ਉਹ।
ਤੇ ਸਮਾਨ ਵਿੱਚੋਂ ਡਿੱਗ ਜਾਵਾ, ਕਿਹਨੇ ਭਰਨਾ ਉਹ?
ਹੈਂ?
ਤਾਂ ਪੈਲ ਤਾਂ ਸਵਾਰਨੀ ਆ, ਸਮਾਨ ਡਿੱਗ ਜਾਵਾ, ਕਿਹਨੇ ਭਰਨਾ ਉਹ?
ਬੈਠ ਜਾ ਕੇ।
ਹਾਂ।
ਆ ਜਾਓ ਹੁਣ।
ਸਿਰ ਤੇ ਆ ਕੇ ਚੱਲ ਜਾ।
ਆ ਜਾਂਦੀ, ਆ ਜਾਂਦਾ ਆ, ਕੋਈ ਨਹੀਂ।
ਉਹਦਾ ਇਹਨੂੰ ਜ਼ਿਆਦਾ ਫਿਕਰ ਲੱਗਿਆ ਆ।
ਮੈਂ ਕਿਹਾ ਮੇਰਾ ਟੈਂਪੂ ਦਾ ਲੰਘ ਜਾਣਾ। ਆ ਲਓ।
ਗਿਣਿਓ ਪੂਰੇ ਆ ਅਮਰਜੀਤ? ਚੱਲ ਉੱਠ, ਚਾਹ ਬਣਾ ਜਾ ਕੇ।
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਚਾਹ ਗਰਮੀ ਜ਼ਿਆਦਾ, ਮੈਂ ਚਾਹ ਨਹੀਂ।
ਅੱਛਾ, ਚੱਲ ਉੱਦਾਂ ਵੈਸੇ ਗਰਮੀ ਹੈਗੀ ਵੀ ਬਹੁਤ ਆ।
ਹਾਂ, ਚਾਹ ਨਹੀਂ।
ਹੈਂ? ਚੱਲ ਕੋਈ ਨੀ, ਚੱਲ ਤੂੰ। ਹੋਰ ਕਿੱਦਾਂ, ਠੀਕ ਠਾਕ ਆ?
ਹਾਂਜੀ। ਭਾਈ ਸਾਹਿਬ ਜੀ।
ਹਾਂਜੀ, ਦੱਸੋ।
ਬਈ ਹੁਣ ਮੇਰੇ ਹੱਥ ਖੜੇ ਆ, ਮੈਂ ਬਹੁਤ ਮੁਸ਼ਕਲ ਦੇ ਨਾਲ ਪੈਸੇ ਐਤਕੀ ਤੁਹਾਨੂੰ ਦਿੱਤੇ ਆ, ਤੇ ਅੱਜ ਤੋਂ ਬਾਅਦ ਮੇਰੀ ਮਿੰਨਤ ਮੰਨ ਲਓ ਵੀ ਮੈਂ ਨਹੀਂ ਹੁਣ ਦੇਣ ਜੋਗਾ।
ਨਹੀਂ, ਮਤਲਬ ਤੂੰ ਰਿਸ਼ਤਾ ਤੋੜਨਾ ਸਾਡੇ ਨਾਲ?
ਨਹੀਂ, ਰਿਸ਼ਤਾ
ਇਹ ਤਾਂ ਰਿਸ਼ਤੇ ਤੋੜਨ ਵਾਲੀਆਂ ਤਾਂ ਫਿਰ ਗੱਲਾਂ ਕਰਦਾ।
ਕਹਿੰਦਾ ਆਖਰੀ ਵਾਰੀ ਆ, ਗਾਹਾਂ ਨਹੀਂ।
ਮੇਰੇ ਹੱਥ ਖੜੇ ਆ, ਹੱਥੇ ਜੋੜ ਤੇ ਫਿਰ ਹੋਰ ਕੀ, ਇਹੋ ਹੀ ਗੱਲ ਹੋ ਗਈ ਫਿਰ।
ਭੈਣ ਜੀ, ਜੇ ਮੈਂ ਰਿਸ਼ਤਾ ਤੋੜਨਾ ਤੇ ਮੈਂ ਕਾਹਨੂੰ ਲੈ ਕੇ ਆਉਣਾ? ਤੁਹਾਨੂੰ ਪਤਾ ਨਹੀਂ, ਮੈਂ ਬਹੁਤ ਮੁਸ਼ਕਲ ਨਾਲ ਇੰਤਜ਼ਾਮ ਕੀਤਾ।
ਉਹ ਕੋਈ ਗੱਲ ਨਹੀਂ, ਪਿਛਲੀ ਵਾਰੀ ਵੀ ਤੂੰ ਏਦਾਂ ਕਹਿੰਦਾ ਸੀਗਾ, ਵਾਰੀ ਦੱਸਦਾ ਰਹਿੰਦਾ, ਆਖਰੀ ਵਾਰੀ ਆ, ਫਲਾਨਾ ਢਿਮਕਾਨਾ।
ਨਹੀਂ ਲੈਣਾ ਪੈਂਦਾ ਆ।
ਅਸੀਂ ਵੀ ਤਾਂ ਕੁੜੀ ਨੂੰ ਮਿਲਦੇ ਹੀ ਆ, ਅਸੀਂ ਕਿਹੜਾ ਨਹੀਂ ਮਿਲਦੇ ਆਪਣੀ ਭੈਣ ਨੂੰ?
ਠੀਕ ਹੈ ਜੀ।
ਦੇਣਾ ਲੈਣਾ ਸਾਰਾ।
ਨਹੀਂ, ਮੈਂ ਬਹੁਤ ਮੁਸ਼ਕਲ, ਮੈਂ ਤਾਂ ਤੁਹਾਨੂੰ ਕਿਹਾ ਮਜਬੂਰੀ ਆ, ਜੇ ਹੋਣ ਤਾਂ ਦਿੰਦਾ ਹੀ ਆ ਬੰਦਾ।
ਉਹ ਕੋਈ ਗੱਲ ਨਹੀਂ। ਅਮਰਜੀਤ।
ਇਹ ਤਾਂ ਚਾਹ ਬਣਾਉਣ ਲੱਗੀ।
ਬੈਠ ਇੱਥੇ।
ਕੀ ਹੋਇਆ ਹੁਣ?
ਉਹ ਇਹ ਤਾਂ ਹੋਰੇ ਤਰ੍ਹਾਂ ਗੱਲਾਂ ਲੱਗਿਆ ਕਰਨ, ਕਹਿੰਦਾ ਆਖਰੀ ਵਾਰੀ ਆ ਸਾਡੇ ਕੋਲ ਦੇ ਹੋਣੇ, ਮੁੜ ਕੇ ਨਹੀਂ ਦੇ ਹੋਣੇ। ਲੈ ਦੱਸ, ਰਿਸ਼ਤੇ ਤੋੜਨ ਵਾਲੀਆਂ ਗੱਲਾਂ ਇਹ ਕਰਦਾ।
ਹੱਥ ਜੋੜ।
ਹੈਂ?
ਨਹੀਂ, ਰਿਸ਼ਤੇ ਤੋੜਨ ਵਾਲੀ ਇਹ 'ਚ ਕਿਹੜੀ ਗੱਲ? ਮੇਰਾ ਭਰਾ, ਉਹਨੇ ਮੈਨੂੰ ਮਿਲਣਾ ਹੀ ਆ, ਹੋਰ ਉਹਨੇ ਮੈਨੂੰ ਛੱਡ ਦੇਣਾ ਹੈ ਕਿਤੇ?
ਤੇ ਸਾਨੂੰ ਕਿੱਦਾਂ ਕਹਿੰਦਾ ਆਖਰੀ ਵਾਰੀ ਦੇਣੇ, ਮੁੜ ਕੇ ਨਹੀਂ ਸਾਡੇ ਕੋਲ ਦੀ, ਹੱਥ ਬੰਨ੍ਹ ਕੇ ਸਾਡੀ ਬੇਨਤੀ।
ਨਹੀਂ, ਫਿਰ ਉਹ ਤਾਂ ਪੈਸਿਆਂ ਨੂੰ ਕਹਿੰਦੇ ਆ, ਹੁਣ ਉਹ ਕਿੱਥੋਂ ਦੇਈ ਜਾਵੇ ਬਾਰ-ਬਾਰ ਤੁਹਾਨੂੰ ਕਰਕੇ ਇੰਨਾ।
ਕੋਈ ਗੱਲ ਨਹੀਂ।
ਮੋੜ ਹੀ ਦੇਣੇ ਆ, ਅਮਰਜੀਤ, ਕਿਤੇ ਰੱਖਣੇ ਆ।
ਅੱਗੇ ਤੁਸੀਂ ਕਿੰਨੇ ਕੁ ਮੋੜ
ਉਹ ਮੋੜ ਦੇਵਾਂਗੇ।
ਚਲੋ ਭਾਈ ਸਾਹਿਬ, ਗੁੱਸਾ ਨਾ ਕਰੋ, ਚਲੋ ਮੈਂ ਆਪਣੀ ਮਜਬੂਰੀ ਤੁਹਾਨੂੰ ਦੱਸਤੀ। ਚਲੋ ਮੈਂ ਚੱਲਦਾ ਫਿਰ, ਹੈਂ?
ਆ ਚੱਲ ਠੀਕ ਆ, ਕੋਈ ਗੱਲ ਨਹੀਂ ਭਰਾਵਾ, ਤੇਰਾ ਟੈਂਪੂ ਬਣਾ ਲੰਘ ਜਵੇ। ਹੋਰ?
ਹਾਂ ਵੀ ਟੈਂਪੂ ਵੀ ਟਾਈਮ ਟਾਈਮ ਨਾਲ ਆਉਂਦੇ ਆ।
ਹੋਰ।
ਚਲ ਗਿਆ ਉਹ।
ਲਾਹੌਰ ਚਲ ਗਿਆ।
ਨਹੀਂ, ਆਹ ਤੁਹਾਡੀ ਚੰਗੀ ਗੱਲ ਆ? ਨਾਲੇ ਉਹ ਤੁਹਾਨੂੰ ਪੈਸੇ ਦੇ ਕੇ ਜਾਂਦਾ ਹੈ, ਨਾਲੇ ਤੁਸੀਂ ਉਹਦੀ ਬੇਇੱਜ਼ਤੀ ਕਰਦੇ ਆ।
ਉਹ ਬੈਠ ਆਰਾਮ ਨਾਲ।
ਕਾਹਦੀ ਬੇਇੱਜ਼ਤੀ ਕੀਤੀ? ਗੱਲਾਂ
ਜਾ ਕੇ ਭਾਂਡੇ ਮਾਂਜ ਉੱਤੇ ਜਾ ਕੇ।
ਨਹੀਂ, ਉਹ ਪਤਾ ਨਹੀਂ ਵਿਚਾਰਾ ਕਿੱਥੋਂ ਲਿਆ ਕੇ ਤੁਹਾਡਾ ਟਾਈਮ ਸਾਰ ਕੇ ਗਿਆ ਆ।
ਉਹ ਤਾਂ ਕਿੱਦਾਂ ਦੀਆਂ ਗੱਲਾਂ ਕਰਦੀ, ਸਾਰੇ ਦਿੰਦੇ ਹੀ ਆ, ਧੀਆਂ ਭੈਣਾਂ ਨੂੰ ਦਿੰਦੇ ਹੀ ਆ ਸਾਰੇ।
ਭਾਂਡੇ ਮਾਂਜ ਜਾ ਕੇ।
ਨਹੀਂ, ਇਹਨੇ ਆਪਣੇ ਭਰਾ ਦੀ ਸਪੋਰਟ ਕਰਨੀ ਆ।
ਗੱਲਾਂ ਕਰਕੇ ਲੱਗੀ ਉਹ ਦੱਸਣ, ਅਖੇ ਚਲੇ ਗਿਆ, ਤੁਸੀਂ ਗੱਲਾਂ ਕਰਦੇ ਆ। ਕਾਹਦੀਆਂ ਗੱਲਾਂ ਕਰਦੇ ਆ? ਇਹਨੇ ਪੁੱਛਿਆ ਭੈਣ ਨੇ ਚੱਲ ਗਿਆ, ਮੈਂ ਕਿਹਾ ਚੱਲ ਗਿਆ। ਭੈਣ, ਫਿਰ ਕਿੰਨੇ ਕੁ ਪੈਸੇ ਨਾਲ ਤੇਰਾ ਸਰਦਾ?
ਜਿੰਨੇ ਤੈਨੂੰ ਮੈਂ ਕਹਿ ਕੇ ਗਈ ਸੀ, ਹੁਣ ਤੇਰੇ ਹੱਥ ਵਿੱਚ ਪੈਸੇ, ਤੂੰ ਵੀ ਲੱਗ ਪਿਆ ਮੈਨੂੰ ਕਹਿਣ, ਕਿੰਨਿਆਂ ਨਾਲ ਸਰਦਾ, ਕਿੰਨਿਆਂ ਨਾਲ ਸਰਦਾ। ਤੈਨੂੰ ਮੈਂ 50,000 ਹੀ ਕਿਹਾ ਸੀਗਾ। ਨਹੀਂ, ਤੂੰ ਕਿੰਨੇ ਲੈ ਕੇ ਆਈ ਆਪਣੇ ਭਰਾ ਕੋਲੋਂ ਪੈਸੇ? ਕਿੰਨੇ ਮੰਗਾਏ ਤੂੰ ਉਹਦੇ ਕੋਲੋਂ ਪੈਸੇ?
ਮੈਂ ਤਾਂ ਭਾਜੀ ਨੂੰ 50,000 ਨੂੰ ਕਹਿ ਕੇ ਆਈ ਸੀ।
ਤੇ ਮੈਂ 50 ਨੇ ਕਿਹਾ ਸੀਗਾ ਫਿਰ।
50 ਤਾਂ ਹੈਗਾ ਆ।
ਨਾ, ਫੜਾ ਉਰੇ ਨੂੰ।
ਲੈ ਦੱਸ।
ਵੀਰਾ।
ਭੈਣ ਨੇ ਪੈਸੇ ਦੇ ਕਿੱਡੀ ਛੇਤੀ ਖੋਹੇ।
ਮੈਨੂੰ ਲੋੜ ਸੀ ਨਾ। ਭਰਾਵਾ, ਤੇਰਾ ਬਹੁਤ ਬਹੁਤ ਧੰਨਵਾਦ।
ਉਹ ਚੱਲ ਠੀਕ ਆ, ਤੂੰ ਤਾਂ ਆਪਣਾ ਕਾਰਜ ਕਰ। ਠੀਕ ਆ ਨਾ?
ਉਹ ਤਾਂ ਚਲੋ ਕਰ ਹੀ ਲੈਣਾ ਆ। ਤੇ ਮੈਂ ਏਦਾਂ ਕਹਿੰਦੀ ਸੀਗੀ, ਇਹ ਤਾਂ ਮੈਂ ਓਦਾਂ ਵਿਆਹ ਦੇ ਵਿੱਚ ਖਰਚਣੇ ਨੂੰ ਲਏ ਆ।
ਅੱਛਾ।
ਇਹ ਮੈਂ ਤੁਹਾਨੂੰ ਮੋੜ ਦਊਂਗੀ ਜਦੋਂ ਵੀ ਮੇਰੇ ਤੋਂ ਮੋੜ ਹੋਏ।
ਠੀਕ ਹੈ।
ਤਾਂ ਅਸੀਂ ਘਰ ਦੇ ਵਿੱਚ ਸਲਾਹ ਕੀਤੀ ਸੀ, ਜਿਹੜੇ ਪ੍ਰਾਹੁਣੇ ਦੇ ਮਾਮੇ ਨੂੰ ਮੁੰਦੀ ਪਾਉਣੀ ਆ ਨਾ, ਉਹ ਆਪਾਂ ਤੇਰੇ ਵੱਲੋਂ ਪਵਾਉਣੀ ਆ। ਉਹ ਪ੍ਰਾਹੁਣੇ ਦੇ ਮਾਮੇ ਨੂੰ ਵੀ ਤਾਂ ਮੁੰਦੀ ਚਾਹੀਦੀ ਆ।
ਉਹ ਮੇਰੇ ਵੱਲੋਂ ਪਵਾਉਣੀ ਆ?
ਉਹ ਤੇਰੇ ਵੱਲੋਂ ਪਵਾਉਣੀ ਆ ਅਸੀਂ।
ਨਹੀਂ, ਮੇਰੀ ਇੱਕ ਗੱਲ ਸੁਣ ਲਓ, ਜੇ ਹੁਣ ਤੁਹਾਡੇ ਕੋਲ ਹੋਊਗਾ ਨਾ ਕੁਛ ਤਾਂ ਹਾਂ ਕਰਿਓ। ਮੈਂ ਨਹੀਂ ਹੁਣ ਆਪਣੇ ਭਰਾ ਨੂੰ ਕਹਿਣਾ ਹੈਗਾ ਜਾ ਕੇ। ਹਰ ਵਾਰੀ ਫਿਰ ਤੁਸੀਂ ਮੈਨੂੰ ਕਹਿਣ ਲੱਗ ਜਾਂਦੇ ਆ।
ਇਹ ਤਾਂ ਹੁਣ ਬਿੱਟੂ ਮੁੰਦੀ ਤਾਂ ਤੈਨੂੰ ਪਾਉਣੀ ਪੈਣੀ। ਕੋਈ ਨਹੀਂ, ਜਦੋਂ ਤੇਰੇ ਨਿਆਣੇ ਦੇ ਵਿਆਹ ਹੋਣਗੇ ਮੈਂ ਕਰ ਦਊਂਗੀ।
ਚਲੋ ਕੋਈ ਨਹੀਂ।
ਮੈਂ ਕਰ ਦਊਂਗੀ ਹੈਲਪ।
ਚੱਲ ਕੋਈ ਨਹੀਂ ਭੈਣ, ਫਿਰ ਮੈਂ ਹੁਣ
ਇਹ ਤਾਂ ਵਿਆਹ ਨੂੰ ਆੜ ਹੋ। ਭਰਾਵਾ, ਮੇਰੇ ਪੈਸਿਆਂ ਕਰਕੇ ਨਾ ਕਲੇਸ਼ ਕਰੋ, ਮੈਂ ਤਾਂ ਆਪਣਾ ਵਿਹਾਰ ਵੀ ਕਰਨਾ ਆ। ਮੈਨੂੰ ਤਾਂ ਤੁਹਾਡੀਆਂ ਬਹੁਤੀਆਂ ਲੋੜਾਂ, ਐਵੇਂ ਨਾ ਲੜੋ।
ਉਹ ਕੋਈ ਨਹੀਂ ਭੈਣ, ਬਹਿ ਜਾ ਆਰਾਮ ਨਾਲ।
ਕੋਈ ਨਹੀਂ ਮੁੰਦੀ, ਕੋਈ ਨਹੀਂ, ਮੈਂ ਵੀ ਤੁਹਾਡੇ ਨਿਆਣੇ ਤੁਸੀਂ ਵੀ ਵਿਆਹੁਣੇ ਆ, ਮੈਂ ਵੀ ਕਰ ਦਊਂਗੀ, ਵੱਧ ਕਰੂੰਗੀ ਮੈਂ। ਐਵੇਂ ਨਾ ਕਲੇਸ਼ ਪਾਇਓ ਮੇਰੇ ਪੈਸਿਆਂ ਕਰਕੇ।
ਲੈ ਦੱਸ, ਹੁਣ ਭੈਣ ਗੁੱਸੇ ਹੋ ਕੇ ਚਲ ਗਈ, ਹੈਂ?
ਨਹੀਂ, ਭੈਣ ਦਾ ਹੁਣ ਸਰ ਗਿਆ, ਭੈਣ ਨੇ ਹੁਣ ਆਪੇ ਹੀ ਜਾਣਾ ਆ। 50,000 ਉਹਨੂੰ ਮਿਲ ਗਿਆ ਆ, ਬਹਿ ਜਾ ਆਰਾਮ ਨਾਲ ਉੱਥੇ।